ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਭਲਾਈਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਝੋਟੀ ਸੇਲ ਕਰਨੀ ਆ, ਪਹਿਲਾ ਹੀ ਸੂਆ ਸੂਣੀ ਆ, ਬਹੁਤ ਹੀ ਸੋਹਣੀ ਸੁਨੱਖੀ ਵੱਡੇ ਕੱਦ ਦੀ ਮਾਲਕ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲੋਂ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਝੋਟੀ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਐਡਰੈਸ ਦੱਸ ਦਈਏ ਜੀ ਆਪਣਾ।
ਆਪਣਾ ਪਿੰਡ ਭਲਾਈਪੁਰ ਪੂਰਬਾ ਜੀ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਜੀ, ਠੀਕ ਹੈ ਜੀ।
ਤੇ ਰਈਏ ਦੇ ਨੇੜੇ ਆ ਜੀ, ਰਈਆ ਸੱਤ ਕਿਲੋਮੀਟਰ ਇੱਥੋਂ ਅੱਠ।
ਠੀਕ ਹੈ।
ਹੂੰ ਨਵਤੇਜ ਸਿੰਘ।
ਨਾਮ ਕੀ ਵੀਰ ਜੀ ਆਪਣਾ? ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਇਕਾਹਠ ਪੰਤਾਲੀ।
ਠੀਕ ਹੈ ਜੀ। ਘਰੇਲੂ ਹੀ ਹੈ ਝੋਟੀ ਜੀ, ਕੋਈ ਵਪਾਰ ਨਹੀਂ ਕਰਦੇ ਹਨਾ?
ਬਿਲਕੁਲ ਜੀ, ਬਿਲਕੁਲ ਘਰੇਲੂ। ਨਹੀਂ, ਆਪਾਂ ਵਪਾਰ ਦਾ ਕੰਮ ਹੀ ਨਹੀਂ ਹੈਗਾ ਕੋਈ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਆ ਜੀ ਇਹਦੇ?
ਇਹਦੇ ਦਿਨ ਚਾਰ ਲੈ ਜੇ, ਤਿੰਨ ਲੈ ਜੇ, ਮਤਲਬ ਇਹ ਪੂਰੇ ਪੂਰੇ ਹੀ ਆ ਤਕਰੀਬਨ।
ਠੀਕ ਆ, ਦਿਨ ਪੂਰੇ ਹੀ ਹੈਗੇ ਹਨਾ, ਉੱਪਰ ਜਾਣ ਡੇ ਦਿਨ।
ਮਤਲਬ ਨਹੀਂ, ਉੱਪਰ ਦੇ ਲਾਗੇ ਬੰਨੇ ਹੀ ਆ ਜੀ, ਪੂਰਿਆਂ ਦੇ ਲਾਗੇ ਬੰਨੇ ਆ।
ਅੱਛਾ, ਪੂਰੇ ਹੋਣ ਵਾਲੇ ਆ, ਦੋ ਤਿੰਨਾਂ ਦਿਨਾਂ ਤੱਕ ਪੂਰੇ ਹੋ ਜਾਣੇ ਆ ਹਨਾ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਸੇਲ ਕਰ ਦੇਣੀ ਹੈ।
ਬਿਲਕੁਲ ਜੀ।
ਤੇ ਇਹ ਪਹਿਲਾ ਹੀ ਸੂਆ ਵਾ?
ਪਹਿਲਾ ਸੂਆ ਜੀ, ਇਹਦੀ ਮਾਂ ਵੀ ਸਾਡੇ ਕੋਲ ਰਹੀ ਆ, ਉਹਦੇ ਥੱਲਿਓਂ ਚੌਦਾਂ ਲੀਟਰ ਦੁੱਧ ਚੋਂਦੇ ਰਹੇ ਅਸੀਂ।
ਅੱਛਾ ਜੀ, ਠੀਕ ਹੈ। ਚੌਦਾਂ ਲੀਟਰ ਦੁੱਧ ਦਿੱਤਾ ਇਹਦੀ ਮਾਂ ਨੇ।
ਚੌਦਾਂ ਲੀਟਰ ਬਿਲਕੁਲ।
ਬਾਕੀ ਸਿੰਗ ਸੁੰਗ ਨਿੱਕਾ ਕੁੰਡਾ ਵੇਖੋ ਜੀ, ਬਹੁਤ ਹੀ ਸੋਹਣਾ ਫੇਸ ਹੈ ਇਹਦਾ, ਆ ਵੇਖ ਸਕਦੇ ਆ। ਕੁਆਲਿਟੀ ਝੋਟੀ ਚੰਗੀ ਆ, ਕੱਦ ਕਾਠ ਵੇਖੋ ਜੀ ਪੂਰਾ ਵੱਡਾ, ਥਣ ਬੜੇ ਸੋਹਣੇ ਆ ਜੀ ਚਾਰੇ। ਬਾਕੀ ਅਜੇ ਢਿੱਲਾਂ ਢੁੱਲਾਂ ਕਾਫੀ ਆ, ਵੀ ਢਿੱਲਾਂ ਕੱਢੂਗੀ, ਭਲਾਂ ਵੀ ਪੈਣ ਡਈਆਂ ਝੋਟੀ ਨੂੰ, ਬਾਕੀ ਬਣੂਗੀ ਚੰਗੀ ਹਨਾ। ਤੋਰੋ ਜੀ ਇਹਨੂੰ। ਆਹ ਵੇਖੋ ਜੀ ਕੱਦ ਕਾਠ, ਬਾਕੀ ਥਣ ਵੇਖੋ ਜੀ, ਲੇਵਾ ਇਹ ਆ ਵੀ ਬਟਨਾਂ ਵਾਲਾ ਲੇਵਾ ਜੀ ਕਰਮ ਵਾਲੀ ਦਾ। ਸੂਆ ਪਹਿਲਾ ਹੀ ਤੇ ਬਣਨ ਵਾਲੀ ਕੋਈ ਕਸਰ ਨਹੀਂ ਛੱਡਣੀ ਝੋਟੀ ਨੇ। ਕੁਆਲਿਟੀ ਝੋਟੀ ਦੀ ਤੁਹਾਡੇ ਮੂੰਹੋਂ ਬੋਲਦੀ ਆ। ਬਾਕੀ ਕੋਈ ਨੇੜੇ ਆਇਆ ਕੋਈ ਝੋਟੀ ਨੂੰ ਨਿੰਦ ਕੇ ਨਹੀਂ ਜਾਂਦਾ। ਬਾਕੀ ਪੂਰਾ ਵੱਡਾ ਕੱਦ ਆ ਜੀ। ਆਹ ਵੇਖੋ, ਕਰੋ ਚੈੱਕ ਜੀ। ਇੱਕ ਵਾਰ ਭਾਜੀ ਫੇਰ ਲਿਆਇਓ ਇਹਨੂੰ, ਇੱਕ ਵਾਰ ਫੇਰ ਤੋਰ ਕੇ ਦਿਖਾ ਦਿੰਨੇ ਆ। ਬਾਕੀ ਸੋਹਣੀ ਪੂਰੀ ਆ ਜੀ, ਕੋਈ ਨਿੰਦਦਾ ਨਹੀਂਗਾ ਝੋਟੀ, ਕੁਆਲਿਟੀ ਚੰਗੀ ਆ। ਬਾਕੀ ਥਣ ਜਿਹੜੇ ਲੱਗੇ ਆ ਪੂਰੇ ਸੋਹਣੇ ਤੇ ਗੈਪ ਦੇ ਵਿੱਚ ਲੱਗੇ ਆ ਜੀ।
ਵੇਲ ਬਾਲ ਬਹੁਤ ਲੰਮੀ ਆ।
ਹਾਂਜੀ, ਆਹ ਵੇਖੋ, ਆ ਜਾਓ, ਜਾਣ ਦਿਓ। ਬਾਕੀ ਲੇਵਾ ਜੇ ਕੱਢੂਗੀ ਹੋਰ ਪਛਾਣ ਨੂੰ ਵੀ ਤੇ ਅੱਗੇ ਨੂੰ ਲੇਵਾ ਉਹਨਾਂ ਦੇ ਪਿੱਛੇ ਨੂੰ ਵੀ ਆਉਣਾ।
ਆਹ ਵੇਖੋ ਜੀ, ਪੋਲੀ ਪਾਲੀ ਚੰਗੀ ਝੋਟੀ ਸੋਹਣੀ ਆ ਜੀ। ਇਹ ਭਾਜੀ ਕਿੰਨਾ ਕੁ ਦੁੱਧ ਚਵਾ ਜੂਗੀ ਤੁਹਾਡੇ ਹਿਸਾਬ ਨਾਲ?
ਇਹ ਪਹਿਲਣ ਆ ਜੀ, ਵੇਖੋ ਜੇ ਇਹਦੀ ਮਾਂ ਦੇ ਹਿਸਾਬ ਨਾਲ ਵੇਖੀਏ ਤੇ ਮੇਰੇ ਹਿਸਾਬ ਨਾਲ ਬਾਰਾਂ ਲੀਟਰ ਦੁੱਧ ਵੀ ਕੱਢੂਗੀ।
ਠੀਕ ਹੈ ਜੀ।
ਹੂੰ।
ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਮੁੱਲ ਤੁਸੀਂ ਦੱਸ ਦਿਓ ਹੁਣ ਕਿੰਨਾ ਕਰ ਦਈਏ।
ਕਰ ਦੋ ਜਾਇਜ਼ ਜਿਹਾ ਕਿ ਜਿਹੜਾ ਲੈ ਜੇ ਕੋਈ ਭੈਣ ਭਰਾ ਪਹਿਲੇ ਫੋਨ ਤੇ।
ਨਹੀਂ ਨਹੀਂ ਕੋਈ ਨਹੀਂ, ਆਪਾਂ ਦੇਣ ਦੇਣ ਨੂੰ ਤੁਹਾਨੂੰ ਤਾਂ ਦਿੱਤੀ ਆ, ਆਪਾਂ ਕਿਹੜੀ ਵੀ ਦੇਣ ਨੂੰ ਵੀਡੀਓ ਬਣਾਉਣ ਡਏ।
ਹਾਂਜੀ ਹਾਂਜੀ, ਦੱਸੋ।
ਮੈਂ ਤਾਂ ਨਾ ਜੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਮੰਗ ਲਈਏ,
ਤੇ ਛੋੜ ਕਿੰਨੀ ਕਰ ਦੋਗੇ?
ਜਿੰਨੀ ਤੁਸੀਂ ਕਹੋਗੇ
ਉੱਪਰਲਾ ਪੰਜ ਡਾ ਨਾ ਦਈਏ
ਇੱਦਾਂ ਕਰ ਲਓ, ਪੂਰੇ ਲੱਖ ਦੀ ਦਾਂਗੇ।
ਪੂਰੇ ਲੱਖ ਦੀ? ਬਾਕੀ ਮੌਕੇ ਥੋੜੀ ਬਹੁਤੀ ਛੋੜ ਕਰ ਦਿਓ ਆਪਣੇ ਹਿਸਾਬ ਨਾਲ, ਹਨਾ?
ਕੋਈ ਨਹੀਂ ਕੋਈ ਨਹੀਂ, ਕਰਾਂਗੇ ਕਰਾਂਗੇ ਜ਼ਰੂਰ, ਕਿਸੇ ਨੂੰ ਮੋੜ ਦੇਣੇ ਵੀਰ।
ਵੀ ਬਾਕੀ ਝੋਟੀ ਇਹ ਆ ਵੀ ਇਹ ਹਿਸਾਬ ਲਾ ਲਓ ਵੀ ਲੱਖ ਰੁਪਈਏ ਦਾ ਦੁੱਧ ਹੀ ਪੀ ਗਈ ਹੋਣੀ ਆ ਜਿੰਨਾ ਕੁ ਮੁੱਲ ਕੀਤਾ ਭਾਈ ਉਹਨਾਂ ਨੇ। ਆਹ ਵੇਖੋ ਥਾਣ ਇੱਕ ਨੇੜਿਓਂ ਦਿਖਾ ਦਈਏ, ਕੱਦ ਕਾਠ ਬਟਨ ਅਜੇ ਲੇਵੇ ਦੇ ਉੱਤੇ ਜਿੱਦਾਂ ਕਹਿ ਦਈਏ ਕਿ ਲੱਗਣੇ ਆ, ਦਿਖੂਗਾ ਪੂਰਾ ਲੇਵਾ। ਸਿੰਗ ਨਿੱਕੇ ਕੁੰਡੇ ਆ ਤੇ ਬਾਕੀ ਜਿੰਨੇ ਪਹਿਲਾਂ ਫੋਨ ਲਾ ਲਿਆ ਉਸੇ ਭੈਣ ਭਰਾ ਨੇ ਲੈ ਜਾਣੀ ਹੈ ਜੀ, ਚੰਗੀ ਆ। ਤੇ ਕੋਈ ਵੀ ਭੈਣ ਭਰਾ ਆਵੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਵੇ। ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।